ਲਓ ਜੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਕ ਨਵੀਂ ਆਈਟਮ, ਚੈੱਕ ਕਰਿਓ। ਨੱਬੇ ਦੀ ਸਪੀਡ ਤੇ ਜਾਣ ਵਾਲੀ ਚੀਜ਼ ਆ, ਸਪੈਂਸੀ ਹੈ ਤੁਹਾਡੀ John Deere। ਕਰੋ ਚੈੱਕ, ਤੁਹਾਨੂੰ ਚੱਲਦਾ ਵੀ ਦਿਖਾਉਂਦੇ ਆ।
ਚੱਲੀ ਜਾਣਾ ਕੰਮ।
ਵੇਟ ਵੂਟ ਪੂਰੇ ਪਾਏ ਆ ਇਹਦੇ ਮਗਰ।
ਹੂੰ
ਇਹ ਵੀ John Deere ਨੂੰ ਜ਼ਰੂਰ, ਸਾਡੇ ਕੋਲ ਵੀ John Deere ਹੀ ਹੈ ਬਵੰਜਾ ਦਾ, ਤੇ ਉਹ ਵੇਟ ਭਾਲਦੇ ਭਾਲਦੇ ਆ ਨਾ।
ਹੂੰ ਹੂੰ ਸਲਿੱਪ ਮਾਰਦਾ।
ਹੂੰ ਇਹ ਤਾਂ ਹੈਗਾ ਫੋਰ ਬਾਈ ਫੋਰ, ਤਿੰਨ ਸਿਲੰਡਰ ਆ, ਰੋਟਰੀ ਪੰਪ ਹੈ।
ਹਾਂ ਹੂੰ
ਗੇਅਰ ਕਿੰਨੇ ਇਹਦੇ ਗੇਅਰ? ਬੰਪਰ ਬੜਾ ਘੈਂਟ ਲੱਗਦਾ, ਐ ਲੱਗਦਾ ਜਿੱਦਾਂ ਵੱਡੇ ਵੱਡੇ ਟਰੈਕਟਰ ਨੂੰ ਲਾਇਆ ਕਿਸੇ ਨੂੰ।
ਹੂੰ
ਅੱਛਾ, ਏ ਬੀ ਤੇ ਨਿਊਟਰਲ, ਇਹ ਲੋ ਹਾਈ ਹੈ ਨਾ,
ਲੋਹਾ ਹੀ ਬਸ। ਦੂਜਾ ਮੀਡੀਅਮ ਨਹੀਂ, ਦੂਜਾ ਨਹੀਂ, ਠੀਕ ਨਹੀਂ ਹੈਗਾ।
ਉਧਰ ਚਾਰ ਗੇਅਰ ਆ ਇਹਦੇ। ਏ ਬੀ ਸੀ ਉਹ ਨਹੀਂ ਹੈਗਾ।
ਹੂੰ
ਗੁਰੂਆ ਭੈਣ ਬਹਿਣਾ ਹੀ ਵਾਕਈ John Deere ਦਾ ਤੇ ਬਹਿਣ ਵਾਲੀ ਤੇ ਬਣਤਰ ਹੀ ਇੱਕ ਨੰਬਰ ਹੈ ਨਾ, ਭਾਵੇਂ ਵੱਡਾ ਤੇ ਭਾਵੇਂ ਛੋਟਾ।
ਹੂੰ ਹੂੰ ਚਲਾਉਣ ਦਾ ਬੜਾ ਮਜ਼ਾ ਆਉਂਦਾ।
ਤੇ ਇਹ ਤੇਲ ਕਿੰਨਾ ਕੁ ਆ ਜਾਂਦਾ ਭਾਜੀ ਇਹ?
ਤੇਲ ਇਹ ਬਥੇਰਾ ਹੀ ਖਾਈ ਜਾਂਦੇ ਸਾਲੇ ਇੱਦਾਂ ਦੇ।
ਆ ਜਿਹੜਾ ਵਾ, ਅੱਛਾ ਆਹ ਸ਼ਟਲ ਹੋ ਗਿਆ, ਸ਼ਟਲ ਗੇਅਰ ਹੈ ਨਾ।
ਹੂੰ ਹੂੰ
ਠੀਕ ਆ। ਆਹ ਲਿਫਟ ਹੋ ਗਈ ਇਹਦੀ। ਨਹੀਂ ਵਧੀਆ, ਬਹਿਣ ਨੂੰ ਸਪੇਸ ਵੀ ਵਧੀਆ।
ਹੂੰ
ਬਾਕੀ ਫੋਰ ਬਾਈ ਫੋਰ,
ਹਾਂ
ਸਲਪ ਹੀ ਬੜੀ ਨਿੱਕੀ ਜਿਹੀ ਲੱਗੀ ਇਹਦੇ।
ਹੂੰ
ਇਹਦੇ kubota ਆਂਗਰਾ ਨਾ, ਇਹ ਐਂ ਲੱਗਦਾ ਜਿੱਦਾਂ ਇੰਜਣ kubota ਦਾ ਹੁੰਦਾ ਭਾਜੀ।
ਹਾਂ
ਇਹਦੇ kubota ਦੇ ਐ ਐਂਗਲ ਲੱਗਾ ਹੁੰਦਾ, ਪੱਤੀ ਆ ਜਿਹੜੀ ਲੰਮੀ ਲੱਗੀ ਆ ਵੱਡੇ
ਹਾਂ। ਨਹੀਂ, kubota ਦਾ ਨਹੀਂ ਹੋਣਾ ਇਹ।
ਦੇ ਹੋਣਾ ਤੇ John Deere ਦਾ ਹੀ ਉਦਾਂ, ਪਰ ਉਹਨੇ ਬੰਤਰ ਸੇਮ ਹੀ ਹੈ।
ਹੂੰ
ਉਹ ਵੱਡੇ ਟਰੈਕਟਰ ਦੇਖਿਆ ਆ ਫੱਟੀ ਜਿਹੀ ਲੱਗੀ ਹੁੰਦੀ ਆ, ਜਿੱਦਾਂ ਆਹ ਫੱਟੀ ਨਹੀਂ ਲੱਗੀ ਆ, ਉਹ ਸਾਡੇ ਮੁੰਡਾ ਕੰਪਿਊਟਰ ਕਰਾਇਆ ਮਾਰਨਾ ਆਉਂਦਾ, ਉਹਦੇ ਲੱਗੀ ਦੋਵਾਂ ਪਾਸੇ ਫੱਟੀ ਲੱਗੀ ਇਹਦੇ।
ਅੱਛਾ। ਹੂੰ
ਫੇਰ ਜਿੱਦਾਂ ਇਹਦੇ ਬੰਪਰ ਲੱਗਾ ਇਦਾਂ ਲੱਗਾ ਵਾ।
ਹੂੰ ਕੰਮ ਪੱਕਾ ਵਾ ਇਹਦਾ ਇਹ।
ਨਹੀਂ ਨਹੀਂ ਕੰਮ ਤੇ ਜ਼ਿਆਦਾ ਹੀ ਪੱਕਾ ਇਹਦੇ। ਬੰਪਰ ਜ਼ਿਆਦਾ ਸੋਹਣਾ ਲੱਗਦਾ ਮੈਨੂੰ ਇਹ।
ਜ਼ੋਰ ਬਹੁਤ ਮਾਰਦੇ ਆ ਇਹ ਤੇ ਪਰਵਾਹ ਹੀ ਨਹੀਂ ਕਰਦੇ। ਇਹ ਤਾਂ ਮਿੱਟੀ ਚੜਾਉਣ ਵਾਲੇ ਆ, ਉਹ ਪਲੰਟਰ ਜਿਹੇ ਜਿਹੜੇ ਚੌੜੇ, ਉਹ ਵੱਡੇ ਟਰੈਕਟਰ ਦੀ ਬੱਸ ਬੱਸ ਕਰਾਉਂਦੇ ਆ।
ਆਹੋ ਇਹ ਇਹ ਹੁਣ ਆਪਾਂ ਕਿੱਦਾਂ ਮਤਲਬ ਇਹ ਵਾਹ ਕੇ ਫਿਰ ਹੱਲਾ ਨਾ ਵਾਵਾਂਗੇ।
ਵੇਖਾਂਗੇ, ਹੱਲਾ ਨਵਾਉਣੀ ਉਹਦੇ, ਨਹੀਂ ਤੇ ਮਿੱਟੀ ਚੜਾ ਦਾਂਗੇ। ਵੇਖ ਜੇ ਇਦਾਂ ਹੀ ਚੜਦੀ ਹੱਲਾ ਲੈ ਆਵਾਂਗੇ ਮਿੱਟੀ ਵਾਲੇ ਦੇ ਨਾਲ ਹੀ।
ਹੂੰ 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 ਹੱਲਾ ਮਾਰ ਕੇ ਤੇ ਫਿਰ ਆਪਾਂ
ਗਾੜੀ ਗਾੜੀ ਹੱਲਾ ਮਾਰ ਕੇ ਤੇ ਮਗਰ ਮਿੱਟੀ ਇੱਕ ਦੋ ਦਿਨ ਇਹਨੂੰ ਧੁੱਪ ਲੱਗ ਗਈ ਨਾ, ਘਾਹ ਜਿਹਾ ਸੁੱਕੀ।
ਆਹੋ ਨਹੀਂ, ਦੋ ਤਿੰਨ ਦਿਨ ਧੁੱਪ ਲੱਗ ਜੇ। ਉਹ ਮੀਂਹ ਯਾਰ ਬਹੁਤ ਕੰਮ ਖਰਾਬ ਕਰਦਾ ਰਿਹਾ ਵਾ।
ਨਹੀਂ, ਬਸ ਹੁਣ ਪੈ ਗਏ ਕੰਮ।
ਇਹ ਰੂਟਾਵੇਟਰ ਕਿੰਨੇ ਫੁੱਟ ਆਊਗਾ ਮਾਸੀ ਉਹਦਾ? ਹੈ ਨਹੀਂ ਨਹੀਂ, ਹੁਣ ਤਾਂ ਸੋਹਣਾ ਲੱਗਣ ਡਿਆ ਗੰਨਾ, ਉਦਾਂ ਹੀ ਘੈਂਟ ਲੱਗਣ ਡਿਆ
ਚਾਰ ਫੁੱਟਾ ਹੋਇਆ। ਹੂੰ, ਵਧੀਆ ਵਧੀਆ ਲੱਗਦਾ ਗੰਨੇ ਨੂੰ ਥੋੜਾ ਜਿਹਾ ਨਾ। ਇਹ ਬੀ ਬਾ ਦਾ ਹਿਸਾਬ ਕਿਤਾਬ ਆ।
ਯਾਰ। ਭਾਜੀ ਇੱਕ ਲੱਗਾ ਬਹੁਤ ਵਿਰਲਾ, ਤੈਨੂੰ ਮੈਂ ਦੱਸਾਂ, ਜਿੱਦਾਂ ਉਹ ਨਾ ਉਹਨਾਂ ਬਈਆਂ ਨੇ ਗੈਪ ਬਹੁਤ ਦਿੱਤਾ ਵਾ।
ਆਹੋ, ਇਹ ਤਾਂ ਵਿਰਲਾ ਹੀ ਬਹੁਤ ਜ਼ਿਆਦਾ ਵਿੱਚ ਤੇ ਆ ਆ ਕਿੰਨਾ ਕਿੰਨਾ ਖਾਲੀ ਪਿਆ।
ਹਾਂ ਆਹੋ, ਗੈਪ ਬਹੁਤ ਦਿੱਤਾ
ਇਹ ਤਾਂ ਜੋੜ ਕੇ ਗੁੱਲੀ ਤੇ ਗੁੱਲੀ ਚੜਾ ਕੇ ਲਾਉਣੀ ਚਾਹੀਦੀ।
ਯਾਰ। ਇਹੀ ਆ, ਇਹ ਇਹ ਗੰਨਾ ਅਸੀਂ ਪਹਿਲੀ ਵਾਰੀ ਲਾਇਆ ਨਾ, ਪਹਿਲਾਂ ਜਿਹੜਾ ਲਾਉਂਦੇ ਹਾਂ ਉਹ ਦੂਜੀ ਤਰ੍ਹਾਂ ਲਾਈਦਾ ਸੀ।
ਨਾ ਨਾ, ਇਹ ਵੀ ਗ- ਪੂਰਾ ਜੋੜ ਕੇ ਰੱਖੇ, ਪਰ ਫਿਰ ਵੀ ਉਦਾਂ ਜੋ ਮਿੱਟੀ ਮਾਟੀ ਲੱਗ ਗਈ ਨਾ, ਜਿੱਦਾਂ ਜੜਾਂ ਨੰਗੀਆਂ, ਇਹ ਮੋਟਾ ਮੋਟਾ ਹੋ ਜਾਣਾ।
ਹੂੰ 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 ਬਣ ਜਾਣਾ ਇਹਨੇ। ਹੁਣ ਇਦਾਂ ਕਰਦੇ ਆ ਨਾ, ਇਹਨੂੰ ਖਾਦ ਪਾ ਕੇ ਫਿਰ ਮਿੱਟੀ ਲਾਉਂਦੇ ਆ ਹੁਣ, ਨਾਲੇ
ਹੂੰ ਹਾਂ ਹਾਂ, ਖਾੜੀ ਗਾੜੀ ਖਾਦ ਪੈ ਜੀ।
ਖਾਦ ਸੁੱਟ ਦਿੰਦੇ ਆ ਤੇ ਮਿੱਟੀ ਲੱਗ ਜੇਗੀ।
ਹਾਂ, ਜਦੋਂ ਮਿੱਟੀ ਲਾਉਣੀ ਇੱਕ ਦਿਨ ਪਹਿਲਾਂ ਭਾਵੇਂ ਪਾ ਦੇ, ਉਹ ਜੜਾਂ ਚੱਲ ਜੂਗੀ ਨਾ ਇਦਾਂ ਤੇ ਉਹਦੇ ਨਾਲ।
ਹਾਂਜੀ। ਇਹ ਕਿੰਨੇ ਕਿੰਨੇ ਫੁੱਟ ਦਾ ਨਾ? ਤਿੰਨ ਫੁੱਟ ਦਾ?
ਇਹ ਰੂਟਾਵੇਟਰ ਨਹੀਂ, ਚਾਰ ਫੁੱਟਾ।
ਠੀਕ ਆ, ਚਾਰ ਫੁੱਟ ਦਾ।
ਹੂੰ ਲੱਗੀ ਨਹੀਂ ਸਾਰੀ, ਪਤਾ ਨਹੀਂ ਲੱਗਦੀ ਹੈ।
ਇਹ ਤਾਂ ਗੇਅਰ 'ਚ ਪੈਂਦਾ ਨਾ ਤੇਲ ਮੇਰੇ ਹਿਸਾਬ ਨਾਲ।
ਹੂੰ ਤੇਲ ਇੱਥੇ ਵੀ ਪੈਂਦਾ, ਇੱਥੇ ਵੀ ਪੈਂਦਾ।
ਦੋ ਆਹੋ, ਡੇਢ ਦੋ ਲੀਟਰ ਪੈਂਦਾ ਨਾ
ਹੂੰ
ਇਹ। ਪਰ ਸਾਰੇ ਆਪਾਂ ਨੂੰ ਸਾਰਾ ਪ੍ਰੋਜੈਕਟ ਮਿਲ ਲਈ ਆਉਂਦਾ ਹਨਾ।
ਹੂੰ
ਫਿਰ ਕੀ ਜਾਬੀ
ਤੂੰ ਘੁੰਮ ਗਈ ਸਾਲੀ। ਮੈਂ ਆਵਾਜ਼ ਹੀ ਕਰਦਾ, ਤੇਲ ਤਾਂ ਨਹੀਂ ਘੱਟ ਪੈਣ ਦਾ ਯਾਰ। ਵਾਹ, ਉਹ ਨੰਬਰ ਲੱਗ ਗਿਆ।
ਟੂਪਾਂ ਇਹਦੀਆਂ ਨਿੱਕੀਆਂ ਨਿੱਕੀਆਂ ਹਨਾ, ਕਿਉਂਕਿ ਚੜਾਈ ਘੱਟ ਰੱਖਣਾ ਕਰਕੇ ਹਨਾ।
ਹੂੰ
ਬਾਕੀ ਤੇ ਘੈਂਟ ਹੀ ਲੱਗਦਾ, ਘੈਂਟ ਹੀ। ਦੇਖੋ
ਇੱਕ ਬਾਹਰਲਾ ਸਾਈਡ ਨੂੰ ਗਲਤ ਲਾਇਆ, ਉਹ ਵਾਲਾ ਸਾਈਡ ਆ ਨਾ, ਉਹ ਨਹੀਂ ਕਿ ਚਾਹੀਦਾ।
ਭਾਜੀ ਨੇ ਕਿਹਾ ਸੀ
ਉਹ ਇਹ ਸਰਵੇਅਰ ਆ, ਇਹਨਾਂ ਨੂੰ ਪਤਾ ਨਾ ਲੱਗਦਾ।
ਉਹ ਯਾਰ ਆਪਾਂ ਨੂੰ ਕਹਿੰਦਾ ਰਹਿਣ ਦੇਣਾ ਸੀ ਆਪਾਂ ਨੂੰ। ਭਾਜੀ ਨੇ ਕਿਹਾ ਸੀ ਵੀ ਇਦਾਂ ਕੋਈ ਨਹੀਂ।
ਉਹ ਪਤਾ ਕੀ, ਜਦੋਂ ਮੋੜਦੇ ਆ ਨਾ ਆਪਾਂ ਤੇ ਉਹ ਨਾ ਉਹ ਗੰਨੇ ਟੁੱਟਦੇ ਆ ਭੈਣ ਜਾ ਕੇ।
ਹੂੰ ਹੂੰ ਹੂੰ
ਉਦਾਂ ਹੋਵੇ ਸਾਫ਼ ਤੇ ਰੂਟਾਵੇਟਰ ਬਾਹਰੋਂ ਘੁੰਮੀ ਜਾਣਾ।
ਸਹੀ ਹੈ।
ਇਹਨਾਂ ਨੂੰ ਤਾਂ ਬੜਾ ਆਨੇ ਹੁੰਦੇ ਸੀ ਵੀ ਸਹੀ ਲਵਾਇਆ ਕਰੋ ਘਰੇ, ਇਹ ਭਰਾਵਾ ਕੀ ਕਰ ਜਾਂਦੇ।
ਇਹ ਹੈਗਾ ਮਿੱਤਰੋ ਤੀਹ ਅਠਾਈ ਈ ਐਨ।
ਇਹ ਅਗਲੇ ਨੂੰ ਦੱਸਦੀ ਨਹੀਂ ਜਾ ਕੇ ਪੂਰੀ ਗੱਲ।
ਤੁਹਾਨੂੰ ਚੱਲਦਾ ਵੀ ਦਿਖਾਉਂਦੇ ਆ, ਆਵਾਜ਼ ਕਰੋ ਚੈੱਕ।
ਵੀਡੀਓ ਬਣਾ।
ਹੂੰ ਤੁਹਾਨੂੰ ਚੱਲਦਾ ਦਿਖਾਉਣਾ ਮੈਂ।
ਜਾਣ ਦੋ, ਜਾਣ ਦੋ, ਜਿਹੜੇ ਟੁੱਟਣੇ ਟੁੱਟ ਗਏ।
ਜਦੋਂ ਪਹਿਲਾਂ ਫੇਰਿਆ ਉਦੋਂ ਗੰਨਾ ਨਿੱਕਾ।
ਹੂੰ।
ਉਹ ਟੱਪ ਜਾਂਦਾ ਰਿਹਾ ਉਦੋਂ।
ਹਾਂ, ਸਹੀ ਜਗ੍ਹਾ।
ਤੇ ਸਿਆਲ ਹੀ ਨਹੀਂ ਲਾਉਣਾ ਚਾਹੀਦਾ ਗੰਨੇ ਨੂੰ ਬਾਹਰ।
ਸਹੀ ਗੱਲ ਆ। ਲੋ ਮਿੱਤਰੋ, ਕਰੋ ਚੈੱਕ, ਚੱਲਦਾ ਬਣਾਈ ਜਾਂਦਾ ਰੇਲ ਕਿ ਨਹੀਂ। ਚੀਜ਼ ਬਹੁਤ ਘੈਂਟ ਆ। ਇਹ ਆਪਾਂ ਗੰਨੇ ਦੀ ਗਡਾਈ ਵਾਸਤੇ ਮਿੱਲ ਨਹੀਂ ਆਉਂਦੇ ਆਪਣਾ ਗੰਨਾ ਗੋਡਣ ਵਾਸਤੇ। ਤੇ ਇਦਾਂ ਆਪਾਂ ਸਿਆੜਾਂ ਵਾਲਾ ਛੱਡਿਆ ਗੰਨਾ। ਚਲੋ ਬਣੇ ਰਹੇ ਵੀਡੀਓ, ਤੁਹਾਨੂੰ ਦਿਖਾਉਂਦੇ ਚਮਤਕਾਰ ਮਿੱਟੀ 'ਚ ਚਾੜਦਾ ਕੀ ਕਰਦਾ ਵਾ, ਦਿਖਾਉਂਦੇ ਤੁਹਾਨੂੰ ਇਹਦੀ ਵੀ ਕਲਾਬਾਜੀ। ਚੈੱਕ ਕਰੋ, ਪੂਰਾ ਰੌਲਾ ਪਾਉਂਦਾ ਕਿ ਨਹੀਂ ਚੋਬਰ, ਰੌਲਾ ਪਾਉਂਦਾ ਨਾਟ ਗਿਆਰਾਂ ਕਰਾਂ। ਆ ਗਿਆ ਈ, ਆ ਗਿਆ ਈ। ਬਣਾਉਂਦਾ ਕਿ ਨਹੀਂ ਆ ਦਲੀਆ ਪੂਰਾ, ਸਿਰੇ ਹੀ ਲਾਇਆ ਪਿਆ ਕੰਮ ਪੂਰੀ ਆ, ਧੂੜ ਕੱਢੀ ਆਉਂਦਾ। ਲਓ ਮਿੱਤਰੋ, ਆਵਾਜ਼ ਤੁਹਾਨੂੰ ਵੀ ਆਉਂਦੀ ਹੋਣੀ ਹੈ, ਆਵਾਜ਼ ਕਰਿਓ ਚੈੱਕ। ਆਵਾਜ਼ ਬਾਹਲੀ ਪਿਆਰੀ ਆਵਾਜ਼ ਇਹਦੀ। ਵੇਖਣ ਨੂੰ ਨਿੱਕਾ ਪਰ ਕੰਮ ਇਹਦੇ ਮਤਲਬ ਚੀਕ ਕਢਾਈ ਆਉਂਦਾ ਕੰਮ ਵਾਲੀ। ਆਵਾਜ਼ ਸੁਣਿਓ, ਆਵਾਜ਼ ਸੁਣਦੀ ਨਾ।
ਨਾਲ ਹੀ ਯੈਸ ਕਰਾਈ ਜਾਂਦਾ, ਇਦਾਂ ਹੀ ਬਣਾਈ ਜਾਂਦਾ ਤੁਹਾਡੇ ਸਾਹਮਣੇ। ਲਓ ਬਾਈ ਮਿੱਤਰੋ, ਨਿੱਕੇ ਜੌਂਡੀਅਰ ਤੋਂ ਸਿੱਧੇ ਵੱਡੇ ਜੌਂਡੀਅਰ ਤੇ ਆ ਗਏ ਆਪਾਂ। ਆਪਾਂ ਕਈਆਂ ਜਣਿਆਂ ਨੇ ਕਮੈਂਟ ਬੜੇ ਕੀਤੇ ਆ ਵੀ ਬੜੀ ਇਹਨਾਂ ਨੂੰ ਨਾ ਪਰੇਸ਼ਾਨੀ ਜਿਹੀ ਆਈ ਹੈ ਜੌਂਡੀਅਰ ਨੂੰ ਕਿਹਾ। ਆਪਾਂ ਮੈਂ ਖੁਦ ਮੇਰੇ ਕੋਲ ਜੌਂਡੀਅਰ ਆ, ਮੈਂ ਸੱਚੀ ਗੱਲ ਕਰਦਾ ਵਾਂ। ਜਾਂ ਤੇ ਹੋਏ ਵੀ ਆਪਾਂ ਝੂਠ ਮਾਰਦੇ ਆ ਵੀ ਆਪਾਂ ਜੌਂਡੀਅਰ ਚ ਆਹ ਗੱਲਾਂ ਨਹੀਂ ਹੈਗੀਆਂ। ਖਾਸ ਕਰਕੇ ਮੇਨ ਗੱਲਾਂ ਇਹ ਆ ਵੀ ਮਾਈਕੋ ਦੇ ਪੰਪ ਆਉਣ ਡਏ ਸਾਰਿਆਂ ਨੂੰ, swaraj ਨੂੰ, ਸੋਨਾਲੀਕਾ, ਸਾਰਿਆਂ ਨੂੰ ਮਾਈਕੋ ਦੇ ਪੰਪ ਆ ਰਹੇ ਨੇ, ਠੀਕ ਆ। ਇਹ ਉਹਨਾਂ ਨੇ ਆ ਜਿਨ੍ਹਾਂ ਨੇ ਕਮੈਂਟ ਕੀਤੇ ਆ, ਤੇ ਉਹਨਾਂ ਤੋਂ ਸੈਟਿੰਗ ਕਰਨੀ ਪੈਂਦੀ ਤਾਂ ਇਹ ਪੂਰੀ ਜੌਂਡੀਅਰ ਦੀ ਪਾਵਰ ਬਣਦੀ ਏ, ਠੀਕ ਆ। tractor ਸਾਰੇ ਵਧੀਆ, ਮਾੜਾ ਕੋਈ ਨਹੀਂ। ਬਾਕੀ ਤੁਹਾਡਾ ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ, thank you. ਜੀਂਦੇ ਵਸਦੇ ਰਹੋ ਤੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਆ ਕਰੋ। ਤੇ ਮਿਲਦੇ ਆ ਤੁਹਾਨੂੰ ਆਪਾਂ ਫਿਰ ਅਗਲੀ ਵੀਡੀਓ 'ਚ। ਇਹ ਬਸ ਆਪਾਂ ਤਾਂ ਹੀ ਦੱਸਿਆ ਉਹਨਾਂ ਨੂੰ ਵੀ ਜਿਨ੍ਹਾਂ ਨੇ ਕਮੈਂਟ ਕੀਤੇ ਸੀ ਯਾਰ ਐ ਹੋਇਆ। ਏਜੰਸੀ ਵਾਲੇ ਆਪਾਂ ਨੂੰ, ਆਪਾਂ ਹੁਣ ਵੀ ਕਹਿ ਦਿੰਦੇ ਹਾਂ, ਏਜੰਸੀ ਵਾਲਿਆਂ ਨੇ ਆਪਾਂ ਨੂੰ ਬਹੁਤ ਸਾਥ ਦਿੱਤਾ ਵਾ, ਬਹੁਤ ਜ਼ਿਆਦਾ ਸਾਥ ਦਿੰਦੇ ਆ ਆਪਣਾ। ਆਪਾਂ ਦੋ ਜੌਂਡੀਅਰ ਲਏ ਬਵੰਜਾ ਦਾ, ਦੂਜਾ ਵੀ ਤੁਹਾਨੂੰ ਦਿਖਾਵਾਂਗੇ, ਠੀਕ ਆ। ਤੇ ਕੋਈ ਏਦਾਂ ਨਹੀਂ ਗੱਲ, ਆਪਣਾ ਸਾਥ ਦਿੰਦੇ ਆ, ਆਪਾਂ ਤਾਂ ਹੀ ਵੀਡੀਓ ਪਾਈ, ਠੀਕ ਆ। ਜੇ ਕਿਸੇ ਨੂੰ ਹੋਰ ਕੋਈ ਗੱਲਬਾਤ ਹੋਏ ਤਾਂ ਉਹ ਵੀ ਕਮੈਂਟ ਕਰ ਸਕਦਾ, ਠੀਕ ਆ। ਜੀਂਦੇ ਵਸਦੇ ਰਹੋ, ਰੱਬ ਰਾਖਾ।